वक्त खुदा है, ना हमसे ना तुमसे जुदा है। दो दिल मिलाता है वक्त, बिछड़ जाए तो रुलाता है वक्त। ਉਸ ਸੱਤ ਸਮੁੰਦਰ ਤਾਰੂ ਆਂ, ਲੱਖਾਂ ਤੇ ਪੈਂਦੇ ਭਾਰੂ ਆਂ। ਓ ਅਸੀਂ ਉੜਦੇ ਬਾਜ ਉਡਾਰੂ ਆਂ, ਘੱਟ ਮਾੜੇ ਬਹੁਤੇ ਚੰਗੇ ਆਂ। ਤਾਈਓਂ ਤਾਂ ਸਾਨੂੰ ਲੋਕ ਕਹਿੰਦੇ ਧਾਕੜ ਬੰਦੇ ਹਾਂ, ਤਾਈਓਂ ਤਾਂ ਸਾਡਾ ਨਾਮ ਲੈਂਦੇ ਧਾਕੜ ਬੰਦੇ ਹਾਂ ਹੋ।
ਹਾਂਜੀ, ਸਭ ਤੋਂ ਪਹਿਲਾਂ ਤਾਂ Lok Manch TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਆਖਦਾ। ਤੇ ਅੱਜ ਅਸੀਂ ਜਿਹੜਾ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਇੱਕ ਲਾਈਵ ਕਨਸੈਪਟ ਵਾ, ਜਿਹਦੇ ਵਿੱਚ ਆਪਾਂ Major Shankar ਜੀ ਜਿਹੜੇ ਆ, ਉਹ ਬਹੁਤ ਅੱਛੇ ਕਲਾਕਾਰ ਆ ਤੇ ਉਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ, ਤਾਂ ਉਹਨਾਂ ਤੋਂ ਆਪਾਂ ਗੀਤ ਵੀ ਸੁਣਾਂਗੇ। ਸਭ ਤੋਂ ਪਹਿਲਾਂ ਇਹਨਾਂ ਤੋਂ ਆਪਾਂ ਸੁਣਦੇ ਹਾਂ ਧਾਰਮਿਕ ਗੀਤ ਤੇ ਉਸ ਤੋਂ ਬਾਅਦ ਨਾਲ ਲੱਗਵੇਂ ਜੋ ਵੀ ਇਹਨਾਂ ਦੇ ਜਿਹੜੇ ਗੀਤ ਆ, ਉਹ ਮਾਰਕੀਟ ਦੇ ਵਿੱਚ ਸੋਸ਼ਲ ਮੀਡੀਆ ਤੇ ਆਏ ਆ, ਉਹਨਾਂ ਬਾਰੇ ਆਪਾਂ ਚਰਚਾ ਵੀ ਕਰਾਂਗੇ ਤੇ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਅੱਜ ਬੈਠੇ ਆ ਰਜਾ ਹੁਸੈਨ ਮਿਊਜ਼ਿਕ ਅਕੈਡਮੀ ਦੇ ਵਿੱਚ, ਜਿੱਥੇ ਇਹ Major Shankar ਜੀ ਸਿੱਖਦੇ ਵੀ ਆ, ਤੇ ਆਪਾਂ ਰਜਾ ਜੀ ਨਾਲ ਵੀ ਗੱਲ ਕਰਾਂਗੇ ਕਿ ਉਹ ਉਹਨਾਂ ਦੇ ਇਹ ਸ਼ਾਗਿਰਦ ਵਾ, ਉਹਨਾਂ ਤੋਂ ਸਿੱਖਦੇ ਆ ਤੇ ਕੀ ਇਹਨਾਂ ਦਾ ਸੁਭਾਅ ਆ ਤੇ ਕਿਹੋ ਜਿਹਾ ਇਹ ਵਿਹਾਰ ਕਰ ਰਹੇ ਆ ਆ ਕੇ ਇੱਥੇ ਤੁਹਾਡੇ ਨਾਲ।
ਜ਼ਰੂਰ, ਜ਼ਰੂਰ ਜੀ, ਜ਼ਰੂਰ। ਮੈਂ ਬੜਾ ਫਖਰ ਹੈ ਕਿਉਂਕਿ ਇੱਕ ਜਿੱਦਾਂ ਨਾ ਇਹ ਅੱਜ ਕੱਲ੍ਹ ਦੇ ਜਿੱਦਾਂ ਟ੍ਰੈਂਡ ਨੂੰ ਆਪਾਂ ਕਹਿੰਦੇ ਹਾਂ ਵੀ ਅੱਜ ਕੱਲ੍ਹ ਦਾ ਟ੍ਰੈਂਡ ਚੱਲਿਆ, ਵੀ ਆਪਾਂ ਫੋਕ ਦਾ ਟ੍ਰੈਂਡ ਚੱਲਿਆ ਹੈ, ਸਾਰਾ ਚੀਜ਼। ਤੇ ਮੈਨੂੰ ਬੜੀ ਖੁਸ਼ੀ ਆ ਵੀ ਜਿਹੜਾ Major Shankar ਆ, ਇਹ ਹਰੇਕ ਰੰਗ ਨੂੰ ਬਹੁਤ ਬਾਖੂਬੀ ਸਮਝਦਾ ਆ। ਮੈਨੂੰ ਬੜਾ, ਇਹ ਮਲਟੀ ਟੈਲੈਂਟਡ ਸਿੰਗਰ ਆ ਇੱਕ, ਕਿਉਂਕਿ ਬਾਲੀਵੁੱਡ ਨੂੰ ਬਹੁਤ ਅੱਛਾ ਗਾ ਲੈਂਦਾ ਹੈ, ਕਲਾਸੀਕਲ ਨੂੰ, ਲਾਈਟ ਕਲਾਸੀਕਲ ਨੂੰ ਬਹੁਤ ਅੱਛਾ ਇਹ ਸਮਝਦਾ ਆ। ਫਿਰ ਇਹਨੂੰ ਜਿਹੜਾ ਮੈਂ ਕੋਈ ਰਾਗ ਕਰਾਉਣਾ ਜਾਂ ਰਾਗ ਦੇ ਵਿੱਚ ਕੋਈ ਬਹਿਰ ਕਰਾਉਣਾ ਜਾਂ ਬੰਦਿਸ਼ ਕਰਾਉਣਾ, ਕੁਛ ਵੀ ਕਰਾਉਣਾ, ਔਰ ਉਹਨੂੰ ਬੜੇ ਸ਼ੌਂਕ ਨਾਲ ਲੈਂਦਾ, ਉਹ ਤੋਂ ਬੋਰ ਨਹੀਂ ਹੁੰਦਾ ਵੀ ਮੈਨੂੰ ਕੁਛ ਹੋਰ ਕਰਾ ਦਿਓ, ਕਿਉਂਕਿ ਇਹਦਾ ਸਵਰ ਨਾਲ ਪਿਆਰ ਆ।
ਇਹਦੇ ਲਈ ਇੱਕ ਮੈਂ ਹੋਰ ਵੀ ਕਹਿਣਾ ਚਾਹੂੰਗਾ ਕਿ ਇਹ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਆ ਉਹ ਨੌਕਰੀ ਵੀ ਕਰਦੇ ਆ, ਤੇ ਇੱਕ ਬਹੁਤ ਵੱਡੀ ਗੱਲ ਆ ਕਿ ਵਿੱਚ ਹੀ ਆਪਾਂ ਪਹਿਲਾਂ ਇਹਨਾਂ ਤੋਂ ਇਹੀ ਪੁੱਛਦੇ ਆ ਕਿ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਤੁਹਾਨੂੰ ਡਿਊਟੀ ਵੀ ਕਰਨੀ ਪੈਂਦੀ ਆ, ਉਹਦੇ ਨਾਲ ਰਹਿ ਕੇ ਆਪਣਾ ਸ਼ੌਂਕ ਵੀ ਤੁਸੀਂ ਪ੍ਰੋਪਰ ਨਾਲ ਹੀ ਲੈ ਕੇ ਚੱਲ ਰਹੇ ਆ। ਪਹਿਲਾਂ ਤਾਂ ਇਹਦੇ ਬਾਰੇ ਦੱਸੋ ਵੀ ਇਹ ਕਿੱਦਾਂ, ਵੀ ਉੱਥੇ ਤੁਹਾਨੂੰ ਕੋਈ ਇੱਦਾਂ ਕਿੱਦਾਂ ਸਮਾਂ ਕੱਢਦੇ ਤੁਸੀਂ ਇਸ ਚੀਜ਼ ਲਈ?
ਦੇਖੋ ਜੀ, ਡਿਊਟੀ ਤਾਂ ਪਹਿਲਾਂ ਆਪਣੀ ਬਹੁਤ ਜ਼ਰੂਰੀ ਹੈ, ਪੰਜਾਬ ਪੁਲਿਸ ਡਿਊਟੀ ਕਰ ਰਹੇ ਹਾਂ, ਤਾਂ ਡਿਊਟੀ ਦੇ ਨਾਲ ਨਾਲ ਅਸੀਂ ਡਿਊਟੀ ਤੋਂ ਬਾਅਦ ਆਪਣਾ ਇਹ ਸ਼ੌਂਕ ਪੂਰਾ ਵੀ ਕਰੀਦਾ। ਹਾਂਜੀ, ਹਾਂਜੀ, ਗੀਤ ਗਾਉਣ ਦਾ, ਲਿਖਣ ਦਾ ਬਹੁਤ ਸ਼ੌਂਕ ਆ ਆਪਾਂ ਨੂੰ, ਤੇ ਉਸਤਾਦ ਜੀ ਕੋਲ ਆਣ ਕੇ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਕੋਲ ਅਸੀਂ, ਇਹ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਿਖਾਉਂਦੇ ਆ, ਤਾਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ
ਤੇ ਆਪਾਂ ਸੁਣਦੇ ਹਾਂ ਇਹਨਾਂ ਤੋਂ, ਸ਼ੁਰੂ ਕਰਦੇ ਹਾਂ, ਪਹਿਲਾ ਗੀਤ ਆਪਾਂ ਸੁਣਦੇ ਹਾਂ। ਤੇ ਕੀ ਸੁਣਾਓ ਦਰਸ਼ਕਾਂ ਨੂੰ ਕੁਛ।
तुम ही हो इस दुनिया में तुम्हें हम प्यार करते हैं, मोहब्बत तुम्ही से करते हैं हम, यही इज़हार करते हैं। तुम ही हो इस दुनिया में, तुम्हें हम प्यार करते हैं।
ਵਾਹ ਵਾਹ ਵਾਹ, ਬਹੁਤ ਅੱਛਾ।
ਬਹੁਤ ਵਧੀਆ ਜੀ। ਤੇ ਦੇਖੋ, ਪੰਜਾਬੀ ਦੇ ਨਾਲ ਨਾਲ ਇਹ ਹਿੰਦੀ ਗੀਤ ਵੀ ਆ, ਲਿਖ ਵੀ ਲੈਂਦੇ ਤੁਸੀਂ ਹਿੰਦੀ ਗੀਤ?
ਹਾਂਜੀ ਹਾਂਜੀ।
ਤੇ ਨਾਲ ਲਿਖਣ ਦਾ ਵੀ ਸ਼ੌਂਕ ਰੱਖਦੇ ਆ। ਤੇ ਆਪਾਂ ਪੁੱਛਾਂਗੇ ਕਿ ਜਿੱਦਾਂ ਉਸਤਾਦ ਜੀ ਨਾਲ ਤੁਹਾਡਾ ਮੇਲ ਕਿੱਦਾਂ ਹੋਇਆ?
ਉਸਤਾਦ ਜੀ ਨਾਲ ਇੱਦਾਂ ਇੱਕ ਵਾਰੀ ਡਿਊਟੀ ਕਰ ਰਹੇ ਸੀ ਇੱਥੇ,
ਇਹ ਵੀ ਬਹੁਤ ਫਨੀ ਕਿੱਸਾ ਹੈ।
ਤੇ ਡਿਊਟੀ ਦੇ ਦੌਰਾਨ ਉਹਨਾਂ ਨਾਲ ਮੁਲਾਕਾਤ ਹੋਈ ਤੇ
ਇਹ ਨਾਕਾ ਲਾ ਕੇ ਖੜੇ ਸੀ ਜੀ, ਮੈਂ ਦੱਸਦਾ ਤੁਹਾਨੂੰ, ਅਸੀਂ ਜਾ ਰਹੇ ਸੀਗੇ ਤੇ ਇਹ ਨਾਕਾ ਲਾ ਕੇ ਖੜੇ ਸੀਗੇ, ਸਾਨੂੰ ਘੇਰ ਲਿਆ ਇਹਨਾਂ ਨੇ।
ਤਾਂ ਉਸ ਹਾਂਜੀ ਹਾਂਜੀ,
ਅੱਛਾ, ਘੇਰ ਲਿਆ ਤੇ ਹੁਣ ਅਸੀਂ ਕਿਹਾ ਵੀ ਡਾਕੂਮੈਂਟਸ ਕਹਿੰਦੇ ਦਿਖਾ ਲਓ। ਮੈਂ ਕਿਹਾ ਦਿਖਾ ਲਓ। ਮੈਂ ਕਿਹਾ ਮੈਂ ਤੇ ਲੋਕਲ ਹੀ ਜੰਡਿਆਲੇ ਦਾ ਹੀ ਹਾਂ, ਤੁਸੀਂ ਸਾਡੇ ਜੰਡਿਆਲੇ, ਮੈਂ ਕਿਹਾ ਨਾਕਾ ਲਾਇਆ ਵੀ ਮੈਂ ਤਾਂ ਗੱਲ ਕਰਾ ਦਿੰਦਾ ਤੁਹਾਡੀ। ਕਹਿੰਦੇ ਨਹੀਂ ਜੀ। ਮੈਂ ਕਿਹਾ ਮੈਂ ਰਜ਼ਾ ਹੁਸੈਨ ਆ, ਮੇਰਾ ਮਿਊਜ਼ੀਕਲੀ ਕੰਮ ਆ, ਇੱਦਾਂ ਹੈ। ਤੇ ਉਹਨਾਂ ਦਾ ਜਿਹੜਾ ਨਾਲ ਅਫਸਰ ਸੀ ਉਹ ਕਹਿੰਦਾ ਸਾਡੇ ਮੁੰਡੇ ਨੂੰ ਵੀ ਕਹਿੰਦਾ ਗਾਉਣ ਦਾ ਸ਼ੌਂਕ ਵਾ, ਇਹ ਕਹਿੰਦੇ ਇਹਨੂੰ ਸ਼ੌਂਕ ਆ। ਇਹ ਫਿਰ ਮੈਨੂੰ ਪਰੇ ਲੈ ਕੇ ਕਹਿੰਦਾ ਮੇਰੀ ਗੱਲ ਸੁਣੋ ਜੀ, ਇਹ ਮੈਨੂੰ ਗਾਣੇ ਸੁਣਨ ਦਾ ਮੈਨੂੰ ਸ਼ੌਂਕ ਆ, ਸਾਰਾ ਚੀਜ਼ ਕਰਦਾ ਪਿਆ। ਇਹਨਾਂ ਨੇ ਵੀ ਮੈਨੂੰ ਫੜਨ ਦੀ ਬਜਾਏ ਮੈਂ ਇਹਨਾਂ ਨੂੰ ਫੜ ਲਿਆ,
ਯਾਨੀ ਕਿ ਚਲਾਨ ਇਹਨਾਂ ਦਾ ਤੁਸੀਂ ਕੱਟਦਾ
ਮੈਂ ਚਲਾਨ ਕਰ ਦਿੱਤਾ, ਇਹਨਾਂ ਨੇ ਮੇਰਾ ਨੰਬਰ ਲੈ ਲਿਆ। ਫੇਰ ਕਹਿੰਦੇ ਭਾਜੀ ਮੈਨੂੰ ਸ਼ੌਂਕ ਹੈਗਾ ਆ। ਲਓ ਫਿਰ ਉੱਥੋਂ ਇੱਕ ਦਿਨ ਹੀ ਬਸ, ਉਸ ਤੋਂ ਦੂਏ ਦਿਨ ਹੀ ਫਿਰ ਇਹ ਮੇਰੇ ਕੋਲ ਆ ਕੇ ਵਰਦੀ ਵਿੱਚ ਆ ਕੇ ਖੜਾ ਹੋ ਗਿਆ, ਉਸਤਾਦ ਜੀ ਮੈਂ ਸਿੱਖਣਾ ਹੈ, ਮੈਂ ਸ਼ੁਰੂ ਕਰਨਾ, ਮੈਂ ਕਰਨਾ ਹੈ। ਉਦੋਂ ਮੈਂ ਜਦ ਇਹਨੂੰ ਦੇਖਿਆ, ਇਹਦਾ ਸ਼ੌਂਕ ਦੇਖਿਆ, ਸਾਰਾ ਚੀਜ਼ ਦੇਖਿਆ, ਇਹ ਗਾਉਣਾ ਜਿਹੜਾ ਗੋਡ ਗਿਫਟ ਆ, ਗੋਡ ਗਿਫਟ ਆ, ਬਹੁਤ ਅੱਛੇ ਸੀ।
ਦੇਖੋ ਇੱਕ ਇਹ ਵੀ ਇੱਕ ਬਹੁਤ ਦੇਖੋ ਵੱਖਰੀ ਜਿਹੀ ਗੱਲ ਆ ਕਿ ਨਾਕੇ ਤੇ ਇਹਨਾਂ ਨੇ ਘੇਰਿਆ ਉਸਤਾਦ ਜੀ ਨੂੰ ਪਹਿਲਾਂ। ਉਸ ਟਾਈਮ ਇਹ ਜਾਣਦੇ ਨਹੀਂ ਸੀਗੇ। ਇਹਨਾਂ ਨੇ ਜਦੋਂ ਪਤਾ ਲੱਗਾ ਕਿ ਇਹ ਸੰਗੀਤ ਦੇ ਨਾਲ ਜੁੜੇ ਹੋਏ ਆ, ਤੇ ਇਹਨਾਂ ਨੇ ਉਹਦਾ ਚਲਾਨ ਕੱਟਣ ਦੀ ਬਜਾਏ ਸਮਾਂ ਉਹਨਾਂ ਨੇ ਇਹਨਾਂ ਨੂੰ ਆਪਣੇ ਸ਼ਾਗਿਰਦ ਬਣਾ ਲਿਆ।
ਆ
ਦੇਖੋ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਖਰਾ, ਦੇਖੋ ਇੱਕ ਸਬੱਬ ਵੀ ਕਹਿ ਸਕਦੇ ਇਹਨੂੰ।
ਸਬਬ ਕੈਸਾ ਬਣਿਆ।
ਦੇਖੋ, ਸਬੱਬ ਜਿਹੜਾ ਹੈ ਉਹ ਕਿਸੇ ਤਰੀਕੇ ਨਾਲ ਵੀ ਬਣ ਸਕਦਾ ਮਿਲਣ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਜਿਹੜਾ ਸਮਾਂ ਹੈ ਜਿਹੜਾ, ਤਾਂ ਹੀ ਕਹਿੰਦੇ ਕਿ ਸਮਾਂ ਬੜਾ ਬਲਵਾਨ ਆ।
ਬਲਵਾਨ ਆ, ਬਲਵਾਨ ਆ।
ਤੇ ਉਹ ਵਕਤ ਸੀਗਾ, ਇੱਦਾਂ ਦਾ ਵਕਤ ਸੀਗਾ ਕਿ ਉਸ ਵਕਤ ਦੇ ਵਿੱਚ ਇਹਨਾਂ ਨੇ ਮਿਲਣਾ ਸੀਗਾ। ਉਹ ਸਬੱਬ ਬਣਿਆ ਕਿ ਇਹਨਾਂ ਨੇ ਇੱਥੇ ਜੰਡਿਆਲੇ ਦੇ ਵਿੱਚ ਨਾਕਾ ਲਾਇਆ ਤੇ ਉਸਤਾਦ ਜੀ ਨਾਲ ਇਹਨਾਂ ਦਾ ਮੇਲ ਹੋਇਆ।
ਹਾਂ, ਨਾਕਾ ਲੱਗ ਗਿਆ, ਇਹ ਤੇਲ ਦਾ ਪੱਕਾ ਹੀ ਨਾਕਾ, ਅਕੈਡਮੀ 'ਚ ਨਾਕਾ ਲੱਗ ਗਿਆ।
ਤੇ ਪੱਕਾ ਹੀ, ਯਾਨੀ ਕਿ ਪੱਕਾ ਹੀ ਨਾਕਾ ਲਾ ਲਿਆ ਤੇ ਹਨਾ। ਤੇ ਚਲੋ ਹਾਂ।
ਇਹ ਸਹੀ ਗੱਲ ਤੁਹਾਡੀ, ਸਹੀ ਹੈ, ਸਾਰੀ ਖੇਡ ਵਕਤ ਦੀ ਆ।
ਵਕਤ ਦੀ।
ਤੇ ਹੋਰ ਤੁਸੀਂ ਕੋਈ ਇਹੋ ਜਿਹਾ ਜਿਹੜੀ ਗੱਲਬਾਤ ਆ, ਕਿੱਸਾ ਸੁਣਾਓਗੇ, ਜਿੱਦਾਂ ਤੁਸੀਂ ਜਦੋਂ ਸਟੇਜ ਪ੍ਰੋਗਰਾਮ ਕਰਦੇ ਹੋ ਤੇ ਲਾਈਵ ਪਰਫਾਰਮੈਂਸ ਵੀ ਕਰਦੇ ਹੋ ਜਾਂ ਸਿਰਫ ਇਹੀ ਸ਼ੌਂਕ ਆ ਕਿ ਸਿਰਫ ਰਿਕਾਰਡਿੰਗ ਕਰ ਲਈ ਤੇ ਸੋਸ਼ਲ ਮੀਡੀਆ ਤੇ ਗਾਣਾ ਪਾਤਾ ਜਾਂ ਚੈਨਲਾਂ ਤੇ ਪਾਤਾ?
ਨਹੀਂ, ਜਦੋਂ ਮੌਕਾ ਮਿਲੇ ਜ਼ਰੂਰ ਆਪਾਂ ਲਾਈਵ ਵੀ ਗਾਵਾਂਗੇ, ਜ਼ਰੂਰ ਗਾਉਂਦੇ ਵੀ ਅੱਗੇ ਵੀ ਅੱਗੇ ਜੋ ਮੌਕਾ ਆਉਂਦਾ ਉਸਤਾਦ ਜੀ ਨਾਲ ਕਦੇ ਕਦੇ ਸਾਨੂੰ ਜੋ ਪ੍ਰੋਗਰਾਮ ਕਈ ਵਾਰ ਕਹਿੰਦੇ ਹੁੰਦੇ ਇਹਨਾਂ ਨਾਲ ਜਾਣਾ ਪੈਂਦਾ ਕਈ ਵਾਰੀ, ਤੇ ਕਦੀ ਕਦੀ ਧਾਰਮਿਕ ਅਸੀਂ ਕੋਈ ਇੱਦਾਂ ਵਿੱਚ ਮੌਕਾ ਮਿਲੇ ਗਾ ਲਈਦਾ।
ਮਿਲੇ ਜਾਂਦੇ ਆ।
ਹਾਂਜੀ
ਜਿੱਦਾਂ ਜਦੋਂ ਤੁਹਾਡੇ ਨਾਲ ਤਾਂ ਜਿੱਦਾਂ ਹੁਣ ਪੰਜਾਬ ਪੁਲਿਸ ਦੀ ਜੇ ਗੱਲ ਕਰੀਏ ਤਾਂ ਕਹਿਣਾ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਵੀ ਆ ਤੇ ਗਾਉਂਦਾ ਵੀ ਆ, ਤੇ ਤੁਹਾਨੂੰ ਤਾਂ ਉੱਧਰੋਂ ਵੀ ਬੜੀ ਸਪੋਰਟ ਮਿਲਦੀ ਹੋਣੀ, ਕਿਉਂਕਿ ਤੁਸੀਂ ਵੱਖ-ਵੱਖ ਥਾਵਾਂ 'ਤੇ ਜਾਣਾ ਡਿਊਟੀਆਂ 'ਤੇ, ਤਾਂ ਉੱਥੇ ਤੁਹਾਨੂੰ ਪਬਲਿਕਸਿਟੀ ਜਿਹੜੀ ਆ ਉਹ ਵੀ ਇੱਕ ਉਹਦਾ ਕੋਈ ਫਾਇਦਾ ਮਿਲਦਾ ਕਿ ਮੁਲਾਜ਼ਮ ਜਿਹੜੇ ਉਹ ਅਗਾਂਹ ਕਹਿੰਦੇ ਹੋਣੇ ਲੈ ਵੀ ਸਾਡਾ ਬੜਾ ਚਾਅ ਹੁੰਦਾ ਹੋਣਾ ਉਹਨਾਂ ਨੂੰ ਵੀ ਸਾਡਾ ਬੰਦਾ, ਜਿੱਦਾਂ ਹਰ ਕਿਸੇ ਨੂੰ ਹੁੰਦਾ ਵੀ ਆਪਣੇ ਪਿੰਡ ਦਾ ਕਹਿਣਾ ਲੈ ਵੀ ਸਾਡੇ ਪਿੰਡ ਦਾ ਗਾਉਂਦਾ ਆ ਬੰਦਾ,
ਹਾਂਜੀ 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 ਹਾਂਜੀ
ਬਿਲਕੁਲ ਬਿਲਕੁਲ।
ਤੇ ਇੱਦਾਂ ਹੀ ਜਿੱਦਾਂ ਮੈਂ ਪੰਜਾਬ ਪੁਲਿਸ ਦੇ ਵਿੱਚ ਮਹਿਕਮੇ ਨੂੰ ਵੀ ਹੋਣਾ ਲਓ ਵੀ ਸਾਡਾ ਮੁਲਾਜ਼ਮ ਜਿਹੜਾ ਹੈ ਵੀ ਬੜਾ ਵਧੀਆ ਗਾਉਂਦਾ ਹੈ,
ਗਾਉਂਦਾ ਹੈ।
ਹਾਂਜੀ ਹਾਂਜੀ।
ਤੇ ਐਪਰੀਸ਼ੀਏਟ ਹੁੰਦਾ ਉੱਧਰੋਂ ਫਿਰ ਮੁਲਾਜ਼ਮਾਂ ਵੱਲੋਂ?
ਬਹੁਤ ਮੁਲਾਜ਼ਮ ਆਪਣੇ ਖੁਸ਼ ਹੁੰਦੇ ਆ, ਆਪਣੇ ਅਫਸਰ ਬਹੁਤ ਖੁਸ਼ ਹੁੰਦੇ ਆ ਇਹਨਾਂ ਗੱਲਾਂ 'ਚ। ਜਦੋਂ ਆਪਾਂ ਪੰਜਾਬ ਪੁਲਿਸ ਦੀ ਆਪਣਾ ਜਵਾਨ ਕੋਈ ਵੀ ਗੀਤ ਗਾਉਂਦਾ ਜਾਂ ਲਿਖਦਾ ਆ ਤਾਂ ਉਹ ਆਪਣਾ ਬਹੁਤ ਖੁਸ਼।
ਤੇ ਫਿਰ ਤੁਸੀਂ ਲਿਖਿਆ ਨਹੀਂ ਕੁਛ ਪੰਜਾਬ ਪੁਲਿਸ 'ਤੇ ਜਾਂ ਕੁਛ ਗਾਇਆ ਨਹੀਂ ਅੱਜ?
ਪੰਜਾਬ ਪੁਲਿਸ ਤੇ ਲਿਖਿਆ ਮੈਂ।
ਤੇ ਸੁਣਾਓ ਫਿਰ ਮਾੜਾ ਜਿਹਾ।
ਠੀਕ ਆ। ਹੋ ਵਰਦੀ 'ਚ ਵੱਖਰਾ ਹੀ ਰੋਬ ਹੁੰਦਾ ਯਾਰਾਂ ਦਾ, ਵਰਦੀ 'ਚ ਵੱਖਰਾ ਹੀ ਰੋਬ ਹੁੰਦਾ ਯਾਰਾਂ ਦਾ, ਡੱਬ ਵਿੱਚ ਪਿਸਟਲ ਹੁੰਦਾ ਸਰਕਾਰਾਂ ਦਾ। ਵਰਦੀ 'ਚ ਵੱਖਰਾ ਹੀ ਰੋਬ ਹੁੰਦਾ ਯਾਰਾਂ ਦਾ, ਡੱਬ ਵਿੱਚ ਪਿਸਟਲ ਹੁੰਦਾ ਸਰਕਾਰਾਂ ਦਾ। ਉਹ ਦੂਰੋਂ ਦੂਰੋਂ ਵੇਖ ਸਾਨੂੰ ਐਵੇਂ ਡਰੀ ਜਾਂਦੇ ਹਾਂ, ਹੁੰਦੇ ਵੱਡੇ ਦਿਲ ਵਾਲੇ ਪੰਜਾਬ ਪੁਲਿਸ ਵਾਲੇ, ਹੁੰਦੇ ਵੱਡੇ ਦਿਲ ਵਾਲੇ ਪੰਜਾਬ ਪੁਲਿਸ ਵਾਲੇ, ਤਾਈਓ ਲੋਕ ਸਾਨੂੰ ਬਈ ਸਲਾਮ ਕਰੀ ਜਾਂਦੇ ਆ। ਰਹਿੰਦੇ ਚੜ੍ਹਦੀ ਕਲਾ 'ਚ ਪੰਜਾਬ ਪੁਲਿਸ ਵਾਲੇ, ਤਾਈਓ ਲੋਕ ਸਾਨੂੰ ਬਈ ਸਲਾਮ ਕਰੀ ਜਾਂਦੇ ਆ।
ਹੁੰਦੇ ਵੱਡੇ ਦਿਲ ਵਾਲੇ ਪੰਜਾਬ ਪੁਲਿਸ ਵਾਲੇ, ਵਾਕਈ ਜਿਹੜੇ ਸਾਡੇ ਪੰਜਾਬ ਦੀ ਰੱਖਿਆ ਅਸੀਂ ਕਹਿੰਦੇ ਹਾਂ ਕਿ ਉਹ ਬੜੀ ਇਮਾਨਦਾਰੀ ਨਾਲ ਤੇ ਕਰਨ, ਤੇ ਵਾਹਿਗੁਰੂ ਉਹਨਾਂ 'ਤੇ ਵੀ ਚੜ੍ਹਦੀ ਕਲਾ ਦਾ ਹੱਥ ਰੱਖੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੋਰ ਕੋਈ ਇਹੋ ਜਿਹਾ ਲਾਈਫ ਦਾ ਜਿਹੜਾ ਤੁਸੀਂ ਦੱਸਣਾ ਚਾਹੋ ਕਿ?
ਇਹਨਾਂ ਨੇ ਉਹ ਬਹੁਤ ਸੋਹਣਾ ਗਾਇਆ ਸੀਗਾ, ਭੈਣ ਵੀਰਾਂ ਨੂੰ ਪਿਆਰੀ ਬੜੀ ਜਾਨ ਹੁੰਦੀ, ਕੁਛ ਏਦਾਂ ਦਾ Song ਇਹਨਾਂ ਦਾ ਆਪਣਾ ਲਿਖਿਆ ਸੀ। ਜਦੋਂ ਲੈ ਕੇ ਆਇਆ ਨਾ, ਮੈਨੂੰ ਬਹੁਤ ਅੱਛਾ ਲੱਗਾ Song, ਤੇ ਉਹਦੀ ਕੰਪੋਜੀਸ਼ਨ ਵਗੈਰਾ ਕੀਤੀ, ਉਹਦਾ ਮਿਊਜ਼ਿਕ ਵੀ ਕੀਤਾ, YouTube ਤੇ ਵੀ ਗਾਣਾ ਮੇਰਾ ਹੈਗਾ ਆ।
ਹਾਂਜੀ।
ਕਿਹੜਾ ਮੇਜਰ ਟਾਈਟਲ ਕਿਹੜਾ ਰੱਖਿਆ ਸੀ?
ਕਿਉਂਕਿ ਇਸ ਚੀਜ਼ ਦੀ ਬੜੀ ਅੱਜ ਦੇ ਸਮੇਂ ਦੇ ਵਿੱਚ ਘਾਟ ਵੀ ਮਹਿਸੂਸ ਹੁੰਦੀ ਹੈ ਕਿ ਰਿਸ਼ਤਿਆਂ 'ਤੇ ਜਿਹੜੇ ਗਾਣੇ ਆ ਨਾ ਉਹ ਬਹੁਤ ਘੱਟ ਆ।
ਰਿਸ਼ਤਿਆਂ ਤੇ, ਹਾਂ,
ਜੇ ਇਹਨਾਂ ਨੇ ਗਾਇਆ ਤਾਂ ਬਹੁਤ ਚੰਗੀ ਗੱਲ ਆ, ਤਾਂ ਆਪਾਂ ਸੁਣਦੇ ਵੀ ਇਹਨਾਂ ਤੋਂ, ਕਿਉਂਕਿ ਜਿਹੜੇ ਅੱਜ ਕੱਲ੍ਹ ਗਾਣੇ ਜਿਹੜੇ ਰਿਸ਼ਤਿਆਂ ਦੇ ਨਾਲ, ਪਹਿਲਾਂ ਤੁਸੀਂ ਸੁਣਦੇ ਸੀ ਪੁਰਾਣੇ ਜਿਹੜੇ ਕਲਾਕਾਰ ਸੀਗੇ, ਜਿਹੜੇ ਸਾਡੇ ਬਜ਼ੁਰਗ ਪੀੜ੍ਹੀਆਂ 'ਚੋਂ ਆਪਾਂ ਕਹਿ ਸਕਦੇ ਹਾਂ ਕਿ ਉਹ ਜ਼ਿਆਦਾ ਗਾਣਿਆਂ ਨੂੰ ਰੱਖਦੇ ਹੀ ਰਿਸ਼ਤਿਆਂ ਦੇ ਨਾਲ ਜੋੜ ਕੇ ਸੀ, ਅਤੇ ਅੱਜ ਉਹ ਚੀਜ਼ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ।
ਅੱਛੀ ਗੱਲ ਆ। ਇਹ ਹਰੇਕ ਉਹ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜੇ ਇਹੋ ਜਿਹੇ ਸਮਝ ਲਓ ਬਹੁਤ ਚੰਗੀ ਗੱਲ ਆ, ਅਤੇ ਸੁਣਾਓ ਕੁਛ।
ਨਹੀਂ, ਸੋਚ ਇਹਦੀ ਜਿੱਦਾਂ ਮਲਟੀਪਲਾਈ ਥਿੰਕਿੰਗ ਹੈ ਇਹਦੀ, ਹਰੇਕ ਚੀਜ਼ ਨੂੰ, ਹਰੇਕ ਪਹਿਲੂ ਨੂੰ ਜ਼ਿੰਦਗੀ ਨੂੰ ਛੇੜਦਾ ਆ।
ਹਾਂ।
ਹਾਂ।
ਰੱਖੜੀ ਦੇ ਦਿਨ ਭੈਣ, ਰੱਖੜੀ ਦੇ ਦਿਨ ਭੈਣ, ਆ ਗਿਆ ਖਿਆਲ ਤੇਰਾ, ਪੇਸ਼ ਕੋਈ ਚੱਲਦੀ ਨਾ ਵੀਰਾ ਪਰਦੇਸੀ ਤੇਰਾ, ਜਿੰਦ ਵਿਛੋੜੇ ਵਿੱਚ ਜਕੜੀ,
ਵਿੱਚ ਪਰਦੇਸਾਂ ਵੀਰ ਤੇਰੇ ਦੇ ਕੌਣ ਬੰਨੂਗਾ ਰੱਖੜੀ, ਵਿੱਚ ਪਰਦੇਸਾਂ ਵੀਰ ਤੇਰੇ ਦੇ ਕੌਣ ਬੰਨੂਗਾ ਰੱਖੜੀ, ਦੱਸ ਕੌਣ ਬੰਨੂਗਾ ਰੱਖੜੀ।
ਦੇਖੋ, ਇਹ ਵੀ ਬਹੁਤ ਇੱਕ ਵਧੀਆ ਗੱਲ ਕਹੀ ਇਹਨਾਂ ਨੇ ਕਿ ਵਿੱਚ ਪਰਦੇਸਾਂ ਵੀਰ ਤੇਰੇ ਦੇ ਕੌਣ ਬੰਨੂਗਾ ਰੱਖੜੀ, ਕਿਉਂਕਿ ਜਿਹੜਾ ਸਾਡਾ ਪੰਜਾਬ ਉਹ ਇਸ ਟਾਈਮ ਤਕਰੀਬਨ ਪਰਦੇਸਾਂ ਦੇ ਨਾਲ ਜੁੜਿਆ ਹੋਇਆ। ਪਰਦੇਸਾਂ ਦੇ ਵਿੱਚ ਸਾਡੇ ਵੀਰ ਪਰਦੇਸੀ, ਸਾਡੇ ਪਰਿਵਾਰਾਂ ਦੇ ਪਰਿਵਾਰ ਪਰਦੇਸੀ ਆ, ਤੇ ਇਹ ਵੀ ਇੱਕ ਜਿਹੜਾ ਪਰਦੇਸ ਆ ਸਾਡੇ ਲਈ, ਕਿਉਂਕਿ ਪੰਜਾਬ ਤਾਂ ਹੀ ਕਹਿੰਦੇ ਕਿ ਪੰਜਾਬ ਸੁੰਨਾ ਹੋ ਰਿਹਾ ਤੇ ਪਰਦੇਸਾਂ ਦੇ ਵਿੱਚ ਜਿਹੜਾ ਸਾਡਾ ਜਿਹੜਾ ਖਲ ਪੰਜਾਬ।
ਬਿਲਕੁਲ ਖਾਲੀ।
ਤੇ ਇਹਨਾਂ ਨੇ ਰਿਸ਼ਤਿਆਂ ਦੀ ਜਿਹੜੀ ਗੱਲ ਕੀਤੀ ਹੈ, ਬਹੁਤ ਚੰਗੀ ਲੱਗੀ ਆ, ਤੇ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਰਿਸ਼ਤੇ ਜਿਹੜੇ ਨਾਤੇ।
ਇਸੇ ਤਰ੍ਹਾਂ ਅਸੀਂ ਹੋਰ ਫਨਕਾਰਾਂ ਦੇ ਨਾਲ ਇੱਦਾਂ ਹੀ ਗੱਲਾਂ ਕਰਾਂਗੇ ਤੇ ਜਿਹੜਾ ਲੁਕਿਆ ਹੁਨਰ ਆ ਉਹ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ।
ਜਿੱਦਾਂ ਉਹ ਜਿਹਦੇ ਘਰ ਬੱਚਾ ਨਹੀਂ ਹੁੰਦਾ।
ਧੰਨਵਾਦ।